ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਨੇ? ਉਮੀਦ ਕਰਦਾ ਸਾਰੇ ਜਣੇ ਠੀਕ ਹੋਵੋਗੇ। ਮੈਂ ਤੁਹਾਡਾ Nonu Chauke। ਆਪਣੇ ਚੈਨਲ ਨੂੰ ਕਰੋ ਜੀ ਵੱਧ ਤੋਂ ਵੱਧ ਸਬਸਕ੍ਰਾਈਬ। ਆਪਾਂ ਪਹੁੰਚ ਰਹੇ ਹਾਂ ਜਿੱਥੇ ਆਪਣੇ ਭਰਾ ਦਾ ਕੈਂਪ ਲੱਗਿਆ ਹੋਇਆ ਜੀ, ਯਾਨੀ ਕਿ ਪ੍ਰਗਟ ਪੈਟੇ ਕੋਲੇ, ਜਿਹੜੇ ਭਰਾ ਨੇ ਦੋ ਤਿੰਨ ਮਹੀਨਿਆਂ ਤੋਂ ਕੈਂਪ ਲਗਾਇਆ ਹੋਇਆ ਹੈ ਆਦਰਸ਼ ਸਕੂਲ ਦੇ ਵਿੱਚ। ਗਰਾਊਂਡ ਆਪਣਾ ਦੇਖੋ ਜੀ, ਕਿੰਨਾ ਹਰਿਆ ਭਰਿਆ ਗਰਾਊਂਡ ਹੈ। ਘੱਟੋ ਘੱਟ ਇਸ ਗਰਾਊਂਡ ਦੇ ਵਿੱਚ ਹਜ਼ਾਰ ਤੋਂ ਉੱਪਰ ਜਿਹੜੇ ਦਰਖਤ ਨੇ ਤੇ ਸੰਭਾਲ ਵੀ ਵਧੀਆ ਕੀਤੀ ਜਾ ਰਹੀ ਆ ਤੇ ਗਰਾਊਂਡ ਵੀ ਪੂਰਾ ਵਧੀਆ ਸਾਂਭਿਆ ਹੋਇਆ ਜੀ। ਲਓ ਜੀ, ਕਰਾਂਗੇ ਗੱਲਾਂ ਬਾਤਾਂ ਤੇ ਆਪਣੇ ਫੇਸਬੁੱਕ ਪੇਜ ਨੂੰ ਜੀ ਕਰੋ ਫੋਲੋ, Nonu Chauke ਕਮੈਂਟੇਟਰ ਦੇ ਨਾਂ ਤੇ ਬਾਈ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ ਹੈ। YouTube ਤੇ ਚੈਨਲ ਹੈਗਾ ਵੀਰੇ Nonu Chauke, ਕਰੋ ਸਾਰੇ ਭਰਾ ਸਬਸਕ੍ਰਾਈਬ। ਤੇ ਇਧਰਲੇ ਪਾਸੇ ਦੇਖੋ ਜੀ, ਮੁੰਡੇ ਆ ਚੁੱਕੇ ਨੇ ਗਰਾਊਂਡ ਦੇ ਵਿੱਚ ਤੇ ਪ੍ਰਗਟ ਪੈਟਾ ਭਰਾ ਵੀ ਆਪਣਾ ਪਹੁੰਚ ਚੁੱਕਿਆ ਹੈ। ਅੱਜ ਗਰਾਊਂਡ ਮੈਨੂੰ ਲੱਗਦਾ ਵਾਹਿਆ ਹੋਇਆ ਹੈ ਤੇ ਮਿਹਨਤ ਜਾਰੀ ਹੈ ਬਾਈ ਜੀ। ਲਓ ਇਧਰਲੇ ਪਾਸੇ ਵੀ ਦੇਖੋ ਬਾਈ। ਲਓ ਜੀ, ਸਭ ਤੋਂ ਪਹਿਲਾਂ ਮਿਲਾਉਣੇ ਆ ਸਾਡੇ ਖਰਾਜੀ ਦੇ ਨਾਲ। ਇਹ ਆ ਸਾਡਾ ਖਰਾਜੀ, ਬਹੁਤ ਮਿਹਨਤ ਕਰ ਰਿਹਾ ਹੈ, ਨਵੇਂ ਮੁੰਡੇ ਵੀ ਨੇ। ਹਾਂ ਬਾਈ ਹਾਂ, ਮੈਂ ਪਹਿਲਾਂ ਕਹਿਣਾ ਬਾਈ, ਇਹ ਨਾਲ ਦੀ ਨਾਲ ਗਰਾਊਂਡ ਵੀ ਪੂਰਾ ਵਧੀਆ ਸੰਭਾਲ ਕਰਦੇ ਨੇ ਗਰਾਊਂਡ ਦੀ ਵੀ। ਤੇ ਠੀਕ ਆ ਬਾਈ, ਇਹ ਲਾਡੀ ਸਾਡਾ ਜੀ, ਪੰਦਰਾਂ ਸੌ ਪੱਚੀ ਸਪਾਟਿਆਂ ਦਾ ਰਿਕਾਰਡ ਆ। ਸਾਡਾ ਹਰਜੋਤ ਆ ਰਿਹਾ, ਦੋ ਹਜ਼ਾਰ ਸਪਾਟਿਆਂ ਦਾ ਰਿਕਾਰਡ। ਲਓ ਜੀ, ਮੈਂ ਤੁਹਾਨੂੰ ਪਹਿਲਾਂ ਦੱਸਿਆ ਬਾਈ, ਅਸੀਂ ਨਾਲ ਦੀ ਨਾਲ ਗਰਾਊਂਡ ਦੀ ਵੀ ਪੂਰੀ ਵਧੀਆ ਸੰਭਾਲ ਰੱਖ ਕਰਦੇ ਹਾਂ ਤੇ ਤੁਹਾਨੂੰ ਪਤਾ ਹੀ ਲੱਗਦਾ ਹੋਊ ਨਾ ਬਾਈ ਵੀ ਕਿੰਨੇ ਰੁੱਖ ਲੱਗੇ ਹੋਏ ਨੇ, ਕਿਉਂਕਿ ਟਾਈਮ ਆ ਬਾਈ ਹੁਣ ਵੱਧ ਤੋਂ ਵੱਧ ਰੁੱਖ ਵੀ ਲਾਈਏ, ਪਾਣੀ ਦੀ ਸੰਭਾਲ ਵੀ ਕਰੀਏ ਆਪਾਂ। ਆਪਣੇ ਪੇਜ ਬਣਿਆ ਬਾਈ ਫੇਸਬੁੱਕ ਤੇ, ਉਹ Nonu Chauke ਕਮੈਂਟੇਟਰ ਨਾਂ ਤੇ ਬਣਿਆ ਹੋਇਆ, ਉਹਨੂੰ ਫੋਲੋ ਕਰ ਲਓ ਬਾਈ। YouTube ਤੇ ਆਪਣਾ ਚੈਨਲ ਆ ਬਾਈ Nonu Chauke ਦੇ ਨਾਂ ਤੇ, ਸਬਸਕ੍ਰਾਈਬ ਕਰ ਲਓ ਬਾਈ, ਦੱਬ ਦਿਓ ਘੰਟੀ ਤੇ ਥਾੜ ਥਾੜੀ ਹੋਈ ਜਾਵੇ। ਆਪਾਂ ਆਪਣੇ ਪਲੇਅਰਾਂ ਦੀਆਂ ਵੀਡੀਓ ਪਾਇਆ ਕਰਾਂਗੇ ਬਾਈ ਤੇ ਦੱਸਿਆ ਕਰਾਂਗੇ ਅੱਜ ਕਿਹੜੇ ਰਿਕਾਰਡ ਬਣੇ ਨੇ। ਇਹ ਆਪਣਾ ਖਰਾਜੀ ਆ ਜੀ, ਨਾਲ ਲਾਡੀ ਢਿੱਲੋਂ ਖੜਾ ਹੈ, ਹਰਜੋਤ ਵਰਗੇ ਮੁੰਡੇ ਨੇ। ਆਓ ਅਰਸ਼ ਹੈ। ਹਾਂਜੀ,
ਪੇਪਰ ਵੀ ਕਲੀਅਰ ਕਰਤਾ ਫੌਜ ਦਾ।
ਅੱਛਾ ਜੀ, ਠੀਕ ਆ ਬਾਈ, ਵਧੀਆ ਗੱਲ ਆ ਬਾਈ। ਆਰਮੀ ਦਾ ਪੇਪਰ ਵੀ ਕਲੀਅਰ ਕਰਤਾ ਮੁੰਡੇ ਨੇ। ਲਓ ਜੀ, ਉਧਰਲੇ ਪਾਸੇ
ਆ ਜਾਓ ਓਏ।
ਆਪਣਾ ਚੈਨਲ ਆ ਬਾਈ YouTube ਤੇ Nonu Chauke ਦੇ ਨਾਂ ਤੇ, ਸਬਸਕ੍ਰਾਈਬ ਕਰੋ ਬਾਈ ਤੇ ਘੰਟੀ ਦਾ ਬਟਨ ਦਬਾਓ ਜੀ। ਗਰਾਊਂਡ ਦੇਖੋ ਬਾਈ ਆਪਣਾ। ਤੁਸੀਂ ਸਾਡੀ ਨਵੀਂ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਬਾਈ YouTube ਤੇ ਆਵੇਗੀ। ਲਓ ਜੀ, ਇਧਰਲੇ ਪਾਸੇ ਹੁਣ ਕਬੱਡੀ ਦਾ ਗਰਾਊਂਡ ਅਸੀਂ ਤਿਆਰ ਕਰ ਰਹੇ ਹਾਂ।
ਬਾ ਠੀਕ ਆ ਬਾਈ।
ਲਓ ਜੀ,
ਹਰਮਨ ਆ ਜਾ ਬਈ, ਰੇਟਾਂ ਪਵਾ ਜਾ।
ਲਓ ਜੀ, ਕਬੱਡੀ ਦਾ ਮੈਚ ਸ਼ੁਰੂ ਕਰਦੇ ਹਾਂ ਬਾਈ ਹੁਣ।
ਆ ਜਾ ਮੁੰਡਿਓ।
ਸਾਡਾ ਪ੍ਰਗਟ ਪੈਟਾ ਜੀ ਜੋ ਦੋ ਤਿੰਨ ਮਹੀਨੇ ਤੋਂ ਲਗਾਤਾਰ ਬਾਈ ਇਹਨਾਂ ਦੀ ਮਿਹਨਤ ਕਰਾ ਰਿਹਾ ਹੈ। ਭਰਾ ਦਾ ਆਪਣਾ ਪੇਜ ਵੀ ਹੈਗਾ
ਖੜੇ ਹਰਮਨ ਖੜ।
ਤੇ ਪੇਟੇ ਨੇ ਚੈਨਲ ਤਾਂ ਨਹੀਂ ਬਣਾਇਆ?
ਬਣਾਇਆ ਹੋਇਆ ਬਾਈ।
ਚੈਨਲ ਵੀ ਬਣਿਆ ਹੋਇਆ YouTube ਤੇ, ਠੀਕ ਹੈ ਜੀ।
ਪੈਟਾ ਚੌਕੇ।
ਪੈਟਾ ਚੌਕੇ ਬਾਈ YouTube ਤੇ ਚੈਨਲ ਵੀ ਹੈਗਾ ਤੇ ਪੇਜ ਵੀ ਹੈਗਾ।
ਆਪਣਾ YouTube ਤੇ ਵੀ ਚੱਲਦਾ ਨਾ ਚੈਨਲ ਪੈਟਾ ਚੌਕੇ।
ਓਕੇ ਜੀ, ਓਕੇ, ਪੈਟਾ ਚੌਕੇ।
ਲਾ ਚੈਨ ਓਏ ਹਰਜੀਤ।
ਲਓ ਜੀ,
ਆ ਖੜ ਜਾਓ।
ਚੈਨ ਲੱਗ ਗਈ ਬਾਈ। ਤੇ ਕਬੱਡੀ ਤੇ ਕਿਹੜਾ ਹੈ? ਰਪਿੰਦਰ ਹੈ ਬਾਈ। ਲਓ ਜੀ, ਜਿਹੜੇ ਨੇ ਬਾਈ ਹੁਣ ਜੱਫਾ ਲਾਇਆ, ਇਹ ਮੁੰਡਾ ਵੀ ਨਾਲ ਦੀ ਨਾਲ ਨੈਸ਼ਨਲ ਕਬੱਡੀ ਵੀ ਖੇਡਦਾ ਹੈ ਤੇ ਸਰਕਲ ਦੀ ਵੀ ਤਿਆਰੀ ਕਰਦਾ ਹੈ। ਆ ਗਿਆ, ਇਹ ਹੈ ਖਰਾਜੀ ਸਾਡਾ ਬਾਈ, ਭਰਮੇ ਜੇ ਜੋਸੇ ਵਾਲਾ, ਗੁੰਦਵੇਂ ਸਰੀਰ ਦਾ। ਲਓ ਜੀ, ਖਰਾਜੀ ਦੀ ਰੇਡ ਹੈ। ਦੇਖਦੇ ਆ ਕਿਹੜਾ ਜੱਫਾ ਲਾਉਂਦਾ। ਚਾਰ ਜੱਫੀ ਖੜੇ ਆ ਬਾਈ ਤੇ ਖਰਾਜੀ ਕਿਤੇ ਇੱਧਰ। ਲਓ ਜੀ, ਖਰਾਜੀ, ਖਰਾਜੀ ਜੱਫਾ ਲੱਗ ਗਿਆ ਬਈ ਖਰਾਜੀ ਨੂੰ ਸਾਡੇ ਨੂੰ। ਲਓ ਜੀ, ਇੱਧਰਲੇ ਪਾਸੇ ਲਾਡੀ ਢਿੱਲੋਂ। ਅੱਜ ਸਾਡੇ ਦੋ ਤਿੰਨ ਜਾਫੀ ਆਏ ਨਹੀਂ ਬਾਈ ਅਜੇ, ਦੋ ਤਿੰਨ ਜਾਫੀ ਸਾਡੇ ਹਲੇ ਆਈ ਵੀ ਨਹੀਂ ਬਾਈ।
ਲਾਓ ਚੈਨ ਚਾਰ ਦੀ ਲਾ ਲਿਆ ਕਰੋ ਬਾਈ।
ਰੁਪਿੰਦਰ ਫੇਰ ਆ ਗਿਆ ਬਈ ਰੇਡ ਪਾਉਣ। ਲਓ ਜੀ, ਜੱਫਾ ਲੱਗਦਾ ਕਿ ਨਹੀਂ, ਕਦੇ ਸੱਜੇ ਕਦੇ ਖੱਬੇ। ਲਓ ਜੀ, ਨੰਬਰ ਲੈ ਗਿਆ ਬਾਈ ਰੁਪਿੰਦਰ।
ਆ ਗਿਆ ਬਾਈ ਓਏ।
ਆ ਗਿਆ ਓਏ, ਆ ਗਿਆ ਸਾਡਾ ਖਰਾਜੀ, ਫੇਰ ਆ ਗਿਆ ਰੇਡ ਤੇ। ਸਿਫਤਾਂ ਹੁੰਦੀਆਂ ਇਹ ਮੁੰਡੇ ਦੀਆਂ।
ਖਾਲੀ ਚ ਖੜੇਗਾ ਤੂੰ, ਸਮਝ ਗਿਆ? ਹਾਂ, ਬਸ ਇੱਧਰ ਭਰਨਾ ਉਧਰ ਖਾਲੀ ਇੱਕ ਵੀ ਨਹੀਂ ਬਣਨੀ ਚਾਹੀਦੀ।
ਖਰਾਜੀ।
ਜਿਹੜਾ ਗਾਹਾਂ ਵਾਲਾ ਲਿਆਏਗਾ ਟੋਏ ਚ ਪਊ ਖਾਲੀ ਵਾਲੀ ਜਗ੍ਹਾ।
ਲਓ ਜੀ, ਖਰਾਜੀ ਨੂੰ ਜੱਫਾ ਫੇਰ ਲੱਗ ਗਿਆ। ਜਿਹੜਾ ਗਰਾਊਂਡ ਆ ਬਈ ਹਲੇ ਥੋੜਾ ਜਿਹਾ ਨਾ ਪੋਲਾ ਵੀਰੇ, ਇਹ ਅੱਜ ਹੀ ਵਾਹਿਆ ਹਨਾ ਖਰਾਜੀ, ਮੈਨੂੰ ਐਂ ਲੱਗਦਾ ਹਨਾ, ਇਸ ਕਰਕੇ ਵੀ ਥੋੜਾ ਜਿਹਾ ਪੋਲਾ ਬਾਈ ਗਰਾਊਂਡ, ਰੇਡਰਾਂ ਨੂੰ ਦਿੱਕਤ ਆ ਰਹੀ ਹੈ ਬਾਈ, ਤੇ ਇਸ ਕਰਕੇ ਹੈ। ਲਓ ਜੀ, ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਕਰਿਓ ਸਬਸਕ੍ਰਾਈਬ ਆਪਣੇ ਚੈਨਲ ਨੂੰ Nonu Chauke ਦੇ ਨੂੰ। ਨਵੀਆਂ ਨਵੀਆਂ ਵੀਡੀਓ ਪਾਵਾਂਗੇ ਆਪਾਂ ਬਾਈ। ਓਕੇ, ਸਤਿ ਸ੍ਰੀ ਅਕਾਲ ਜੀ। ਫੇਸਬੁੱਕ, YouTube channel ਬਾਈ ਬਣੇ ਹੋਏ ਆਪਣੇ। ਲਓ ਜੀ, ਖਰਾਜੀ ਦੀ ਰੇਡ ਫੇਰ ਆ ਗਈ ਬਈ ਸਾਡੇ ਦੀ, ਤੀਜੀ ਰੇਡ ਹੈ ਸਾਡੇ ਖਰਾਜੀ ਦੀ।
ਪੈਰ ਵਾਲੀ ਖਾਲੀ ਤੂੰ ਭਰ ਭਰ ਕੇ ਲਿਆਉਣੀ ਹੈ, ਬਸ ਆਹੀ ਤਜਰਬਾ ਹੈ। ਜਿਹੜੀ ਖੜੇ ਹੋਵੋਗੇ ਉਹ ਖਾਲੀ ਭਰਨੀ ਹੈ ਆਪਾਂ, ਠੀਕ ਹੈ? ਕਿੰਨੇ ਮਤਲਬ ਥੱਲੇ ਝੁਕੇ ਰਹਾਂਗੇ ਯਾਰ, ਉਹਨਾਂ ਦੇ ਨਾਲ ਆਪਣਾ
ਲਓ ਜੀ, ਜਿਹਨੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਬਾਈ ਤੇ ਘੰਟੇ ਵਾਲਾ ਬਟਨ ਦਬਾ ਲਓ ਬਾਈ, ਨਵੀਂ ਨਵੀਂ ਵੀਡੀਓ ਤੁਹਾਡੇ ਕੋਲੇ ਆਈ ਜਾਇਆ ਕਰੂਗੀ। ਮਿਲਾਂਗੇ ਬਾਈ ਅਗਲੀ ਨਵੀਂ ਵੀਡੀਓ ਦੇ ਨਾਲ।
ਇਹ ਜਾ ਓਏ,
ਸਤਿ ਸ੍ਰੀ ਅਕਾਲ ਬਾਈ।
ਪਰੇ ਹੋ ਜਾ।
ਪਤਾ ਹਿਸਾਬ ਰੱਖਣਾ ਵੀ ਮੈਂ ਖਾਲੀ ਭਰਨੀ ਹੈ, ਕਿਹੜੇ ਪੈਰਾਂ 'ਚ ਖੜਿਆ, ਉਹ ਸਹੀ ਹੋਊਗਾ। ਹੁਣ ਇਹ ਢੂਹੀ ਨੀ ਚੱਕਣੀ, ਚੱਲ ਵੀ।
ਆ ਗਿਆ।
ਹਾਂ, ਟੱਕਾ ਭਰਿਆ ਹੋਇਆ ਵਧੀਆ ਖਾਲੀ।